ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਹੋਪ ਤੁਸੀਂ ਸਾਰੇ ਫੁੱਲ ਘੈਂਟ ਹੋਵੋਗੇ। ਤੇ ਮੈਂ ਰੋਟੀ ਬਣਾ ਕੇ ਹੁਣ ਵਿਹਲੀ ਹੋਈ ਹਾਂ, ਪਰ ਮੇਰੇ ਥੋੜੇ ਜਿਹੇ ਭਾਂਡੇ ਪਏ ਸਾਫ਼ ਕਰਨ ਵਾਲੇ, ਉਹ ਮੈਂ ਅਜੇ ਕਰਨੇ ਨੇ। ਤੁਸੀਂ ਕਹੋਗੇ ਸਾਨੂੰ ਰੋਜ਼ ਗਗਨ ਭਾਂਡੇ ਸਾਫ਼ ਕਰਨ ਲੱਗੀ ਆ ਤੇ ਮੈਂ ਰੋਟੀ ਬਣਾਉਣ ਲੱਗੀ ਆ, ਤੇ ਜੋ ਜੋ ਕੰਮ ਕਰਾਂਗੀ ਤੇ ਮੈਂ ਉਹੀ ਦੱਸਾਂਗੀ। ਟਾਈਮ ਦੇਖ ਲਓ ਤੁਹਾਡੇ ਸਾਹਮਣੇ ਹੀ, 8 ਵੱਜਣ ਵਾਲੇ ਨੇ, 7:45 ਹੋ ਗਏ ਨੇ। ਤੇ ਫਿਲਹਾਲ ਫਤਿਹ ਮੈਨੂੰ ਪੁੱਛ ਰਿਹਾ, ਪਰਨੀਤ ਮੈਨੂੰ ਪੁੱਛ ਰਿਹਾ ਬਾਡੀ ਬਣਾਉਣ ਦੀ ਉਹ ਕੀ ਵੇਟ ਗੇਨ ਕਰ ਤੇ ਵੇਟ ਗੇਨ ਲੈ, ਹੁਣ ਵੇਟ ਗੇਨ ਵੀ ਹੋਏਗਾ ਹੀ ਥੋੜਾ ਬਹੁਤਾ, ਬਾਡੀ ਬਣੇਗੀ ਤੇ।
ਵੇਟ ਗੇਨ ਕਰਨ ਵਾਸਤੇ।
ਤੇ ਮੈਂ ਇਹਨੂੰ ਦੱਸ ਰਹੀ ਆ ਵੀ ਮੈਂ ਤੈਨੂੰ ਦੱਸਦੀ ਆ ਵੀ ਕਾਲੇ ਛੋਲੇ ਹਨਾ ਸਾਰਿਆਂ ਤੋਂ ਵਧੀਆ ਹੁੰਦੇ ਨੇ। ਤੇ ਕਾਲੇ ਛੋਲੇ ਹੁਣ ਲਿਖ ਤੂੰ, ਕਾਲੇ ਛੋਲੇ 2 ਕਿਲੋ ਮੰਗਾ ਲੈ, ਧਾਗੇ ਵਾਲੀ ਮਿਸ਼ਰੀ, ਉਦੋਂ ਬਾਅਦ ਤੂੰ ਮੰਗਾ ਬਦਾਮ, ਜ਼ਿਆਦਾ ਨਹੀਂ ਪਾਣੇ ਕਿਉਂਕਿ ਗਰਮੀ ਬਹੁਤ ਹੈ, ਉਹ ਥੋੜੇ ਜਿਹੇ ਪਾਈਆ ਕੁ ਬਦਾਮ ਬਹੁਤ ਨੇ। ਤੇ ਆਪਣੇ ਨਾਲ ਫੁੱਲ ਮਖਾਣੇ, ਇੱਕ ਪੈਕਟ ਬਹੁਤ ਹੈ ਫੁੱਲ ਮਖਾਣਿਆਂ ਦਾ, ਠੀਕ ਹੈ। ਤੇ ਥੋੜੇ ਜਿਹੇ ਉਹ ਆਪਣਾ ਕਾਜੂ, ਜ਼ਿਆਦਾ ਨਹੀਂ, ਪਾਈਆ ਕੁ ਕਾਜੂ ਬਹੁਤ ਨੇ।
ਮੇਰੇ ਵਲੌਗ ਹਾਸੇ ਜਾਂਦੇ ਨੇ।
ਥੋੜੇ ਜਿਹੇ ਕਾਜੂ ਬਹੁਤ ਨੇ ਬਸ। ਤੇ ਇਹਨਾਂ ਸਾਰਿਆਂ ਨੂੰ ਆਪਾਂ ਨੇ ਕੀ ਕਰਨਾ ਆ, ਜਿਹੜੀਆਂ ਚੀਜ਼ਾਂ ਭੁੰਨਣ ਵਾਲੀਆਂ ਉਹਨਾਂ ਸਾਰਿਆਂ ਨੂੰ ਭੁੰਨ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਕਰਕੇ ਆਪਾਂ ਨੇ ਗ੍ਰਾਈਂਡ। ਤੇ ਜ਼ਿਆਦਾ ਘਿਓ ਨਹੀਂ ਚ ਪਾਉਣਾ ਹੈਗਾ, ਐਵੇਂ ਕੜਛੀ ਡੇਢ ਘਿਓ ਪਾ ਕੇ ਤੇ ਉਹਦੇ ਵਿੱਚ ਆਪਾਂ ਨੇ ਇਹਨੂੰ ਹਲਕਾ ਜਿਹਾ, ਜ਼ਿਆਦਾ ਭੁੰਨਣਾ ਨਹੀਂ ਹੈਗਾ, ਐਵੇਂ ਹਲਕਾ ਜਿਹਾ 5-10 ਮਿੰਟ ਚੰਗੀ ਤਰ੍ਹਾਂ ਐ ਕਰ ਕਰਕੇ ਮਿਕਸ ਕਰ ਲੈਣਾ। ਹਾਂਜੀ ਬੱਚੇ?
ਮੈਂ ਨਹੀਂ ਬੋਲਦਾ ਮੈਂ।
ਓਏ ਓਏ, ਮੇਰੇ ਨਾਲ ਫਤਿਹ ਰੁੱਸ ਗਿਆ। ਤੇ ਉਹਦੀ ਜਿਹੜੀ ਪੰਜੀਰੀ ਨਾ, ਬੱਚੇ ਜਿੱਦਾਂ ਦੁੱਧ ਹੈ 2 ਚਮਚੇ ਲੈ ਲਈ, ਹੁਣ ਤਾਂ ਗਰਮੀ ਹੈ, ਮਤਲਬ ਓਨੀ ਕੁ ਹਿਸਾਬ ਦੇ ਨਾਲ ਹੀ ਖਾਓ, 2 ਕੁ ਚਮਚੇ ਦੁੱਧ ਦੇ ਨਾਲ ਕਦੀ ਉਹ ਕਰਦੇ ਨੇ ਤਾਂ ਬੱਚਾ ਖਾ ਲਵੇ, ਤੇ ਉਹ ਚੀਜ਼ ਵਧੀਆ ਹੈਲਦੀ ਹੈ ਬੱਚੇ ਵਾਸਤੇ। ਤੇ ਇਹ ਮੈਂ ਇਹਨਾਂ ਨੂੰ ਦਿੰਨੀ ਆ ਬਣਾ ਕੇ। ਮੈਂ ਅੱਜ ਸਕੂਲ 'ਚ ਵੀ ਸੋਚ ਰਹੀ ਸੀਗੀ ਕਿ ਮੈਂ ਇਹਨਾਂ ਨੂੰ ਆਹ ਵਾਲੀ ਬੱਚਿਆਂ ਨੂੰ ਪੰਜੀਰੀ ਦਿੰਨੀ ਆ ਬਣਾ ਕੇ, ਆਪਣੇ ਵਾਸਤੇ ਵੀ ਵਧੀਆ, ਜਿੱਦਾਂ ਸਾਡੇ ਲੱਤਾਂ ਗੋਡੇ ਦਰਦ ਕਰਦੇ ਨੇ ਨਾ, ਤੇ ਸਾਡੇ ਵਰਗੇ ਵੀ ਖਾ ਸਕਦੇ ਨੇ। ਹਾਂਜੀ ਪੁੱਤ?
ਤਾਂ ਬ੍ਰੈਡ ਤਾਂ ਉਹ ਵੀ।
ਅੱਛਾ ਠੀਕ ਹੈ, ਫਤਿਹ ਸਿੰਘ ਨੇ ਮੰਗਾਏ ਨੇ। ਹਾਂਜੀ।
ਉਹ
ਕੀ? ਅਬੈਕਸ? ਠੀਕ ਹੈ, ਉਹ ਵੀ ਮੰਗਵਾ ਦਿੰਨੀ ਆ, ਅਬੈਕਸ ਟੂਲ ਮੰਗਵਾ ਦਿੰਨੀ ਆ। ਤੇ ਫਤਿਹ ਨੇ ਆਪਣੇ ਵਾਸਤੇ ਬ੍ਰੈਡ ਮੰਗਾਏ ਸਵੇਰੇ, ਪਤਾ ਨਹੀਂ ਇਹਨੇ ਸਕੂਲ 'ਚ ਉਹ ਕਰਨੇ ਨੇ, ਕੁਝ ਬਣਾਉਣਾ ਆ ਬ੍ਰੈਡ ਬਰੂਡ ਜਾਂ ਤਾਂ ਪਤਾ ਨਹੀਂ ਸੈਂਡਵਿਚ ਬਣਾਉਣਾ, ਕੀ ਬਣਾਉਣਾ, ਰੱਬ ਜਾਣਦਾ। ਤੇ ਚਲੋ ਜੀ, ਆਪਾਂ ਹੁਣ ਭਾਂਡੇ ਭੁੰਡੇ ਸਾਫ਼ ਕਰਕੇ ਫਰੈਸ਼ ਹੋ ਕੇ ਫਿਰ ਮਿਲਦੇ ਆ ਤੁਹਾਨੂੰ। ਇਹ ਹੈਗਾ ਆਪਣਾ ਟਾਈਮ, ਸੱਚ ਮੈਂ ਤੁਹਾਨੂੰ ਦੱਸਤਾ, ਸ਼ਾਮਾਂ ਦੇ 7:45 ਹੋ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome. ਵੈਸੇ ਸੱਚ ਮੈਂ ਤੁਹਾਡਾ ਕੱਲ ਕਰਤਾ ਸੀਗਾ, ਮੈਂ ਭੁੱਲ ਗਈ। ਤੇ ਅੱਜ ਤੁਸੀਂ ਦੇਖੋ ਮੈਂ ਨਵਾਂ ਹੇਅਰ ਸਟਾਈਲ ਕੀਤਾ, ਮਸਾਂ ਕਲਿੱਪ ਮਿਲਿਆ ਮੇਰੇ ਵਾਲਾਂ ਦੇ ਸਾਈਜ਼ ਜਿੱਡਾ, ਜਿਹਦੇ 'ਚ ਮੇਰੇ ਵਾਲ ਸੈੱਟ ਆ ਜਾਣ। ਤੇ ਅੱਜ ਮੈਂ ਤੇ ਭਾਜੀ ਜਾ ਰਹੇ ਹਾਂ ਪਰਨੀਤ ਹੋਰਾਂ ਦੇ ਸਕੂਲ 'ਚ।
ਇਹ ਆਏ ਨੇ ਅੱਠ ਸੂਟ, ਤੇ ਇੱਕ ਸ਼ਰਾਰਾ।
ਤੇ ਸਾਨੂੰ ਹੈਗਾ ਉੱਥੇ ਥੋੜਾ ਜਿਹਾ ਕੰਮ, ਤੇ ਪਰ ਅਮਨ ਨੇ ਸਾਨੂੰ ਇਧਰ ਨਾਲ ਆਪਣਾ ਕੰਮ ਵੀ ਚੁਕਾਤਾ ਤੇ ਮੈਂ 10 ਵਜੇ ਤੱਕ ਵਾਪਸ ਆਉਣਾ ਸਕੂਲ 'ਚ। ਤੇ ਮੈਨੂੰ ਅੱਜ ਹਾਸੀ ਇਸੇ ਗੱਲ ਤੇ ਆਈ ਕਿ ਮੈਂ ਟਿਫਨ ਪਾਣੇ ਸੀ ਪਰਨੀਤ ਹੋਰਾਂ ਨੂੰ, ਟਿਫਨ ਸਵੇਰੇ ਦਿੱਤੇ ਨਹੀਂ ਵੀ ਅਸੀਂ ਲੈ ਜਾਵਾਂਗੇ, ਤੇ ਅਮਨ ਕਹਿੰਦੀ ਭੈਣਾਂ ਦੇ ਬੁਟੀਕ ਵਾਲੇ ਲਿਫਾਫੇ 'ਚ ਪਾ ਲੈ। ਮੈਂ ਕਿਹਾ ਹੁਣ ਤੂੰ ਅੱਜ ਟਿਫਨ ਵੀ ਭੈਣਾਂ ਦੇ ਬੁਟੀਕ ਵਾਲੇ ਲਿਫਾਫੇ 'ਚ ਭੇਜਿਆ ਕਰੇਂਗੀ। ਚਲੋ ਜੀ ਭਾਜੀ, ਆ ਜਾਓ ਛੇਤੀ।
ਅੱਜ ਜਾ ਕੇ ਆਉਂਦੇ, ਬਹੁਤ ਟਾਈਮ ਹੋ ਗਿਆ ਬੱਚਿਆਂ ਦੇ ਸਕੂਲ 'ਚ ਗਏ ਨਹੀਂ ਹੈਗੇ। ਮਤਲਬ ਦੀਦੀ ਹੁਣੀ ਤਾਂ ਜਾਂਦੇ ਰਹਿੰਦੇ, ਪਰ ਮੈਂ ਨਹੀਂ ਗਈ ਹੈਗੀ। ਤੇ ਮੈਂ ਵੀ ਅੱਜ ਬੜੀ ਮੁਸ਼ਕਲ ਦੇ ਨਾਲ ਟਾਈਮ ਕੱਢਿਆ ਤੇ ਮੈਂ ਕਿਹਾ ਜਾ ਕੇ ਆਈਏ, ਪਤਾ ਕਰਕੇ ਆਈਏ ਕੀ ਕਰ ਰਹੇ ਨੇ ਬੱਚੇ। ਤੇ ਚਲੋ ਜੀ, ਪਰ ਅੱਜ ਭਾਜੀ ਨੇ ਪੱਗ ਨਹੀਂ ਬੰਨੀ ਹੈਗੀ। ਭਾਜੀ, ਅੱਜ ਨਵੀਂ ਸ਼ਰਟ ਪਾਣੀ ਸੀ। ਆ ਮੈਂ ਆਪਣੀ ਡਾਇਰੀ ਚੱਕ ਲਈ, ਜੋ ਜੋ ਮੈਂ ਪੁੱਛਣਾ ਹੈ। ਕਿਵੇਂ? ਲੈ, ਜ਼ਰੂਰੀ ਵੀ ਸਹੁਰੇ ਜਾ ਕੇ ਨਵੀਂ ਪੱਗ ਬੰਨਣੀ, ਹੋਰ ਨਹੀਂ ਕਿਤੇ ਬੰਨ ਸਕਦੇ? ਅੱਛਾ।
ਸਹੁਰਿਆਂ ਨੇ ਪੱਗ ਬੰਨਣ ਲਾਤਾ ਤੁਹਾਨੂੰ।
ਹੋਰ ਨਵੀਂ ਸ਼ਰਟ ਵੀ ਪਾਣੀ ਸੀ। ਅੱਛਾ, ਇਹ ਸ਼ੁਕਰ ਮਨਾਓ ਰਾਜੇ ਨੇ ਪੱਗ ਬੰਨਣ ਲਾਤਾ ਸਾਰਿਆਂ ਨੂੰ। ਅੱਜ ਭਾਜੀ ਨੇ ਗੱਡੀ ਵੀ ਤੇ, ਅੱਛਾ, ਇਹ ਕਹਿੰਦੇ ਵੀ ਸਹੁਰੇ ਜਾਣਾ ਜਿਹੜਾ ਵੀ ਮੈਂ ਉਹ ਕਰਨਾ, ਤੇ ਆ ਗੱਡੀ ਵੀ ਤੇ ਧੋਤੀ, ਸਹੁਰੇ ਜਾਣਾ ਸੀ, ਗੱਡੀ ਧੋਤੀ ਏ। ਗੱਡੀ ਲੈ ਕੇ ਜਾਣੀ ਭਾਜੀ ਹੋਰਾਂ ਨੇ।
ਮੋਟਰ ਚਲਾ ਦਿਓ ਮਾੜੀ ਜਿਹੀ, ਮੈਨੂੰ ਕਿੱਦਾਂ ਚਲਾਈ ਦੀ ਆ।
2 ਮਿੰਟ ਹੀ ਖੜੀ ਹਾਂ, ਇੱਥੋਂ ਪਸੀਨਾ ਆ ਗਿਆ।
ਆਇਆ ਪਲੱਗ ਦੇ ਕੀ ਗਿੱਲਾ ਕਰ।
ਇਹਦੇ ਵਿੱਚ ਬਸ ਲਾ ਦੇ ਪਲੱਗ ਤੇ ਉਹ ਕਰੀ ਜਾ। ਅਮਨ, ਪੈਪਰ ਕਰ। ਦਿਲ ਭਾਜੀ ਕਿੱਦਾਂ ਤੁਸੀਂ ਕਹਿੰਦੇ ਨਾ ਅਮਨ ਹੀ ਵਿਚਾਰੀ, ਭਾਜੀ ਬੜਾ ਰੋਅਬ ਮਾਰਦਾ ਜੀ ਅਮਨ ਤੇ।
ਗੱਡੀ ਸਵਾਦ ਜਿਹਾ ਨਹੀਂ ਆਇਆ ਧੋਣ ਦਾ, ਕੀ ਲੰਗਰ ਤਾਂ ਲੱਗਿਆ ਨਹੀਂ ਕੋਈ ਗੱਡੀ ਨੂੰ।
ਚੱਕ ਲੈ, ਕਿੰਨੀ ਤੇ ਸਾਫ਼ ਹੈ। ਭਾਜੀ ਨੇ ਇੰਨਾ ਜ਼ੋਰ ਲਾਤਾ ਗੱਡੀ ਧੋਣ ਤੇ ਅਮਨ ਕਹਿੰਦੀ ਸਵਾਦ ਜਿਹਾ ਨਹੀਂ ਆਓ। ਭਰ ਚਲੀ ਬਾਲਟੀ, ਬੰਦ ਕਰਕੇ ਆ ਪਾਣੀ।
ਕੋਈ ਨਹੀਂ, ਚੱਲਾਂਗੇ।
ਨਹੀਂ, ਉਹਦੇ ਚ ਪੈ ਨਾ ਜਾਵੇ ਕਿਤੇ।
ਮੋਟਰ ਤੇ ਨਹੀਂ ਪੈਂਦਾ ਹੈਗਾ। ਮੈਨੂੰ ਦੱਸ ਦੋ ਕਿੱਦਾਂ ਚਲਾਉਣੀ।
ਬਸ ਆਹ ਦੱਬੇਂਗੀ ਇਹਨੂੰ, ਇੱਥੇ ਦੱਬੀ ਜਾਈ, ਉਹ ਅੱਗੋਂ ਘੁਮਾਈ ਜਾਈ ਜੇ ਪ੍ਰੈਸ਼ਰ ਉਹਦਾ ਚੇਂਜ ਕਰਨਾ। ਅਮਨ ਮੈਨੂੰ ਲੱਗਦਾ ਹੁਣ ਵਿਹੜਾ ਧੋਊਗੀ ਕਰੀ ਜਾਂਦੀ, ਮੈਨੂੰ ਦੱਸ ਕੇ ਜਾਓ ਕਿੱਦਾਂ ਚੱਲਣੀ। ਇਹ ਗੱਡੀਆਂ ਧੋਣ ਵਾਸਤੇ ਨਾ ਕਿ ਵਿਹੜਾ ਧੋਣ ਵਾਸਤੇ।
ਆ ਦੇਖੋ, ਇੱਥੇ ਮਿੱਟੀ ਲੱਗੀ ਹੋਈ।
ਹੋ ਮੈਨੂੰ ਪਸੀਨਾ ਦੇਖੋ ਆਇਆ, ਬੁਰਾ ਹਾਲ ਹੋਇਆ ਪਸੀਨਾ ਆ ਕੇ।
ਜੈ ਜੈ ਕੇ।
ਚੱਲ ਚੰਗਾ, ਸਫਾਈ ਕਰ, ਜ਼ਿਆਦਾ ਦੈਂ ਦੈਂ ਨਾ ਕਰ।
ਚੰਗਾ ਚੰਗਾ।
ਲਓ ਜੀ, ਹੁਣ ਤੁਹਾਨੂੰ ਅਸੀਂ ਮੁਲਾਕਾਤ ਕਰਾਂਗੇ ਸਕੂਲ ਤੋਂ ਆ ਕੇ। ਫਤਿਹ ਅੱਜ ਬਹੁਤ ਖੁਸ਼ ਆ ਕਿ ਮੰਮਾ ਨੇ ਆਉਣਾ ਮੇਰੇ ਸਕੂਲ।
ਮੰਮੀ, ਬਰਗਰ ਦੀ ਲੱਗੀ, ਬਰਗਰ ਨੇ ਪਿੱਛੇ।
ਕਿਸੇ ਦੇ ਦੇ।
ਹੋਰ ਤੈਨੂੰ ਕੀ ਚਾਹੀਦਾ?
ਹਾਂ, ਸਾਨੂੰ ਤਾਂ ਚਿਪਸ ਪੈਸੇ ਚਾਹੀਦੀ ਆ।
ਆਪਾਂ ਪਾਸੇ ਕਰ ਹੱਥ।
ਉਹ ਵੱਡੇ ਵੱਡੇ ਲੈ।
ਯਾਰ ਅੱਜ ਲਾਈਟ ਨੂੰ ਪਤਾ ਨਹੀਂ ਕੀ ਹੋ ਗਿਆ।
ਰੋਜ਼ ਹੀ ਹੁੰਦਾ ਮਾਸੀ ਇਹ ਤਾਂ।
ਪਰਨੀਤ, ਵੈਸੇ ਸਕੂਲ 'ਚ ਤੈਨੂੰ ਅਲਾਓ ਹੈ ਪੁੱਤ ਪਾ ਕੇ ਜਾਣਾ?
ਹੂੰ।
ਤੇ ਜਿਹੜੀ ਮਾਮੂ ਵਾਲੀ ਪਈ ਹੈ ਸਾਫ਼ ਕਰਵਾ ਲਈ।
ਮੈਂ ਵੀ ਨਹੀਂ ਨਹੀਂ, ਐਸੇ ਨਹੀਂ ਚਲਦੀ, ਐਸੇ ਨਹੀਂ ਚਲਦੀ।
ਇਹਦਾ ਜਿਹੜਾ ਤੈਨੂੰ ਕੰਮ ਕਹਿ ਰਹੀ ਉਹ ਨਹੀਂ ਹੈਗਾ, ਤੇ ਆਹ ਪਿਆਰ ਕਰ ਲਓ ਪਹਿਲਾਂ ਤੁਸੀਂ।
ਆਹ ਹੁਣ ਸਿੰਪਲ ਕਰ ਗੱਲ
ਨਾਲੇ ਇਸ ਤੋਂ ਬਾਅਦ ਮੇਰੀ ਗੱਲ ਸੁਣੋ, ਆਪਣਾ ਕਰਕੇ ਸ਼ਾਮ ਨੂੰ ਤੇ ਪੜਨ ਬੈਠੋ ਪੜ੍ਹਾਈ। ਕੱਲ ਅੱਜ ਵਾਲਾ ਕੰਮ ਸੰਡੇ ਤੇ ਨਹੀਂ ਛੱਡਣਾ ਹੈਗਾ, ਠੀਕ ਹੈ?
ਹਾਂ।
ਕ੍ਰੈਮ ਨਹੀਂ ਕੋ।
ਜਾਂ ਫਿਰ ਇਸ ਵਿੱਚ ਲਾਉਣਾ ਪੈਣਾ ਹੈ।
ਦਮੂ, ਪੋਲਾਈਟਲੀ ਬੇਟੇ।
ਹਾਂ।
ਸ਼ਰਿੰਕ ਲਾਈਟ ਲੱਗ ਰਹੀ ਹੈ।
ਨਹੀਂ ਚਲਣੀ ਹੈ।
ਮੈਂ ਇੱਥੇ ਆਈ ਹਾਂ ਤੇ ਲਾਈਟ ਬੰਦ ਹੋ ਗਈ ਮੇਰੀ। ਆ ਗਈ।
ਲਾਈਟ ਤਾਂ ਚੱਲਦੀ ਨਹੀਂ।
ਫਤਿਹ, ਤੂੰ ਆਪਣੇ ਲਾਲ ਜੀ ਆਹ ਨਿੱਕਰ ਜੀ ਲੈ ਕੇ ਸਾਈਡ ਤੇ ਹੋ ਜਾ, ਸਟ੍ਰਾਈਕ ਆ ਜਾਣੀ ਵੀਡੀਓ ਤੇ ਫੇਰ।
ਤੇ ਲਾਈਟ ਨਹੀਂ ਹੈਗੀ।
ਉਹ ਫਤਿਹ,
ਕੀ ਹੈ?
ਕੀ ਹੋ ਗਿਆ?
ਕੱਛੀ ਮੇਰੀ ਦੇਖੋ।
ਕੱਛੀ ਤੁਹਾਡੀ ਨਹੀਂ ਦੇਖਣੀ ਅਸੀਂ। ਸ਼ਾਬਾਸ਼, ਜਿਹੜਾ ਛੋਟਾ ਹੁੰਦਾ ਕੰਮ ਕਰਦੇ ਨੇ, ਚੜ ਜਾਂਦਾ ਹੁੰਦਾ ਸੀ ਟੇਬਲ ਤੇ।
ਇਹਨਾਂ ਤਾਂ ਮੈਂ ਮੱਥਾ ਵੀ ਤਾਂ ਪਟਵਾਇਆ ਕਿੰਨੀ ਵਾਰੀ।
ਹੈਂ? ਹਾਂ, ਆਹ ਜਿਹੜਾ ਮੱਥੇ ਤੇ ਸੱਟ ਸੁੱਟ ਲੱਗੀ ਹੋਈ ਨਾ, ਇਹ ਇਹਨਾਂ ਕੰਮਾਂ ਕਰਕੇ ਲੱਗੀ ਹੋਈ ਹੈ।
ਲਾਈਟ ਗਈ ਹੋਈ, ਜਦੋਂ ਲਾਈਟ ਆਈ ਉਦੋਂ ਚਲਾ ਲਈ।
ਦਮੂ, ਦੱਸ ਕੀ ਕਰਨਾ?
ਚਿਪਸ ਲੈ ਕੇ ਆਨੀ ਆ, ਉਹ ਖਾਓ ਬੈਠ
ਦਮੂ ਲਿਆਈ ਦੂਜੇ।
ਡੋਰੀਟੋਸ।
ਬੰਦ।
ਪਾਪਾ ਨੂੰ ਪੁੱਛ ਲੈ ਜੇ ਕੁਝ ਆਰਡਰ ਕਰ ਸਕਦੇ ਤਾਂ।
ਲੈ ਫੜ।
ਆਰਡਰ ਨਹੀਂ ਆ, ਚਿਪਸ ਚਾਹੀਦੇ ਨੇ।
ਜੇ ਤੇ ਤੂੰ ਪਾਪਾ ਨੂੰ ਐ ਕਹੇਂਗੀ ਕਿ ਪਾਪਾ ਵੀ ਮੈਂ ਸਕੂਟਰੀ ਤੇ ਜਾ ਨਹੀਂ ਸਕਦੀ, ਪਾਪਾ ਗਰਮੀ ਬਹੁਤ ਹੈ, ਫੇਰ ਤਾਂ ਤੇਰੀ ਗੱਲ ਪਾਪਾ ਮੰਨ ਲੈਣਗੇ।
ਪਾਪਾ, ਮੇਰੇ ਪੈਰ ਤੇ ਸੱਟ ਲੱਗੀ ਹੋਈ ਹੈ।
ਅੱਛਾ, ਕੀ ਪਾਪਾ ਨੇ ਕਹਿਣਾ ਕੀ ਹੋ ਗਿਆ?
ਓਏ ਪਾਸੇ ਹੋ ਜਾ ਫਿਰ।
ਹਾਂਜੀ।
ਇਹ ਕੀ ਕਰ ਰਹੇ ਆ?
ਦੇਖੋ।
ਕੀ ਦੇਖੋ?
ਅੰਦਰ ਦੇਖੋ ਕਿੰਨਾ ਸੋਹਣਾ ਹੋ ਗਿਆ।
ਤੇ ਇੱਧਰ ਭਾਜੀ ਨੇ ਸਾਡੇ ਵਾਸਤੇ ਪੀਜ਼ਾ ਆਰਡਰ ਕਰਤਾ। ਕੋਲਡ ਡਰਿੰਕ ਨਾ ਇਹਨਾਂ ਨੇ ਦੇਖੋ ਕਿਵੇਂ ਰੱਖੀਆਂ ਹੋਈਆਂ ਫੈਲਾ ਕੇ।
ਯਾਰ ਖਰਾਬ
ਭਾਜੀ ਹੋਰਾਂ ਵੀ ਭੇਜਤੀ। ਪਰਨੀਤ, ਪਲੇਟ ਦੀ ਨੀਡ ਤਾਂ ਨਹੀਂ ਹੈਗੀ?
ਨਾ।
ਹੈ?
ਨਾ।
ਚਲੋ ਆ ਜਾਓ ਫਿਰ। ਲਓ ਜੀ, ਇੱਧਰ ਆ ਗਿਆ ਯੂਕੇ ਪੀਜ਼ਾ।
ਮਮਾ ਜਾਓ ਯੂਕੇ ਪੀਜ਼ਾ। ਅੰਮਾ, ਅੰਮਾ, ਸਾਬੀ ਭੂਆ ਤੋਂ ਆਇਆ ਪੀਜ਼ਾ।
ਸਾਬੀ ਯੂਕੇ।
ਹਾਂ, ਸਾਬੀ ਭੂਆ ਤੋਂ ਆਇਆ ਪੀਜ਼ਾ, ਸਾਬੀ ਭੂਆ ਨੇ ਭੇਜਿਆ ਪੀਜ਼ਾ।
ਫਤਿਹ, ਐਂ ਕਰ, ਹੁਣ ਤੂੰ ਗਲਾਸ ਲੈ ਕੇ ਐਂਡ ਕਰ।
ਹਾਂ ਫਤਿਹ, ਨਹੀਂ ਆਪਾਂ ਕਿੰਨੇ ਜਾਣੇ ਆ?
ਮੈਂ
1 2 3 4 5 ਜਾਣੇ ਆ।
ਇੱਕ ਚ ਪੀ ਲਾਂਗੇ ਸਾਰੇ ਯਾਰ।
ਹਾਂ ਬਸ ਠੀਕ ਹੈ, ਇੱਕ ਗਲਾਸ ਲਿਆ ਦਿਓ, ਇੱਕ ਗਲਾਸ ਲਿਆ ਦਿਓ।
ਤਾਂ ਇੱਥੇ ਪੀ ਲੂੰਗਾ।
ਤੇ ਮੈਂ ਨਾ ਵਿਚਾਰਾ ਉਹ ਵੀਰਾ ਆਇਆ ਸੀ ਜਿਹੜਾ ਪੀਜ਼ਾ ਦੇਣ, ਤੇ ਉਹਨੂੰ ਵਿਚਾਰੇ ਨੂੰ ਪਤਾ ਨਹੀਂ ਸੀ ਲੱਗਣ ਦਿਆ। ਤੇ ਮੈਂ ਦੇਖੋ ਇੰਨੀ ਬਾਹਰ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਨਾ, ਗਰਮੀਓ ਗਰਮੀ ਹੋ ਗਈ ਮੈਂ। ਤੇ ਪਰਨੀਤ ਮਾੜੀ ਜੀ ਪੀਜ਼ੇ ਦੀ ਲੁੱਕ ਦਿਖਾਓ। ਓ ਮਾਈ ਗॉड, ਮਜ਼ਾ ਆ ਗਿਆ। ਸੋਚਿਆ ਨਹੀਂ ਸੀ ਕਿੱਥੋਂ ਤਾਂ ਸਮੋਸੇ ਕਹਿ ਰਹੇ ਸੀਗੇ, ਕਹਿੰਦੇ ਰੱਬ ਜੋ ਕਰਦਾ ਚੰਗਾ ਕਰਦਾ, ਵਧੀਆ।
ਹਾਂ।
ਨਹੀਂ ਤੁਸੀਂ ਸਮੋਸੇ ਨਹੀਂ ਲੈਣ ਗਏ ਕਿਉਂਕਿ ਅਸੀਂ ਪੀਜ਼ਾ ਖਾਣਾ ਸੀਗਾ, ਨਹੀਂ ਤਾਂ ਜੇ ਸਮੋਸੇ ਲੈ ਆਉਂਦੇ ਨਾ, ਜੇ ਸਮੋਸੇ ਲੈ ਆਉਂਦੇ ਫਿਰ ਸਾਨੂੰ ਪੀਜ਼ਾ ਨਹੀਂ ਸੀ ਨਸੀਬ ਹੋਣਾ।
ਇੱਕ ਨਾਲ ਕਿਉਂਗਾ?
ਯਾਰ ਇੱਧਰ ਰੱਖ ਲਓ।
ਪਰਨੀਤ ਇਹਦੇ ਨਾਲ ਉਹ ਨਹੀਂ ਆਏ ਹੈਗੇ, ਆਏ ਨਹੀਂ।
ਉਹ ਸਾਈਡ ਪਿੱਛੇ ਹੀ ਹੋਣੇ।
ਜਿਹੜਾ ਮੇਨ ਸਮਾਨ ਹੈ, ਇਹਦੇ ਬਿਨਾਂ ਪੀਜ਼ਾ ਸਾਨੂੰ ਅਧੂਰਾ ਲੱਗਦਾ।
ਅੰਮਾ, ਉਹ ਨਹੀਂ ਇੱਕ ਉਹ ਜਿਹੜੇ ਟੇਬਲ ਜੇ ਇੱਥੇ ਹੁੰਦੇ ਨੇ,
ਕੀ ਕਿਹੜੇ ਟੇਬਲ?
ਨਹੀਂ, ਉਹ ਨਹੀਂ ਹੈਗਾ ਜਿਹੜਾ ਗੋਲ ਜਾਂਦਾ ਕੁਛ।
ਟੇਬਲ 'ਤੇ ਪਏ ਹੁੰਦੇ ਨੇ।
ਨਹੀਂ, ਉਹ ਟੇਬਲ ਭੇਜੇ ਨਹੀਂ, ਵਾਪਸ ਭੇਜ ਦਈਏ, ਭੇਜ ਦਈਏ ਵਾਪਸ। ਤੇ ਅੱਜ ਅਸੀਂ ਆਏ ਆ ਜੀ ਸੰਗਰੂਰ ਆਪਣਾ ਵੀਕਐਂਡ ਸੈਲੀਬ੍ਰੇਟ ਕਰਨ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕੱਲ ਅਮਨ ਹੁਰਾਂ ਨੇ ਆਉਣਾ ਹੈ ਤੇ ਫਿਰ ਅਸੀਂ ਉਹਨਾਂ ਦੇ ਨਾਲ ਹੀ ਸ਼ਾਮ ਨੂੰ ਵਾਪਸ ਚਲੇ ਜਾਵਾਂਗੇ। ਅੱਜ ਛੋਟੇ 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 ਬਹੁਤ ਮੈਂ ਟੂਰ ਕੱਢੇ ਨੇ।
ਉਹਦੇ ਬਹਿ ਜਾ ਯਾਰ ਕਿਤੇ ਟਿਕ ਕੇ ਯਾਰ।
ਪਹਿਲਾਂ ਸਵੇਰੇ ਫਤਿਹ ਹੋਰਾਂ ਦੇ ਸਕੂਲ ਜਾ ਕੇ ਆਈ, ਵੈਸੇ ਹੀ ਜਸਟ ਨਾਰਮਲ ਪੁੱਛਣ ਵਾਸਤੇ।
ਚਿਕਨ
ਉਸ ਤੋਂ ਬਾਅਦ ਫਿਰ ਮੈਂ ਵਾਪਸ ਆਪਣੇ ਸਕੂਲ ਗਈ, ਉਸ ਤੋਂ ਬਾਅਦ ਫਿਰ ਸਿੱਧਾ ਸੰਗਰੂਰ। ਤੇ ਹੁਣ ਪਰਨੀਤ ਨੂੰ ਕਾਹਲੀ ਪੈ ਰਹੀ ਹੈ ਫਟਾਫਟ ਵੀ ਮੈਂ ਪੀਜ਼ਾ ਖਾ ਲਾਂ। ਤੇ ਉਹ ਕੱਲ ਦੀਦੀ ਹੁਣੀ ਹੱਸ ਰਹੇ ਸੀ, ਫਤਿਹ ਨੇ ਕਹਿੰਦੇ ਲੱਡੂ ਇਦਾਂ ਹੀ ਖਾ ਲਏ, ਸ਼ੂਜ਼ ਲਾ ਕੇ ਹੱਥ ਨਹੀਂ ਧੋਤੇ ਹੈਗੇ। ਤੇ ਚਲੋ ਕੋਈ ਨਹੀਂ, ਕਦੀ ਕਦੀ ਗਲਤੀ ਸੇ ਮਿਸਟੇਕ ਹੋ ਜਾਂਦੀ ਏ, ਗਲਤੀ ਤੇ ਮਿਸਟੇਕ ਹੋ ਜਾਂਦੀ ਹੁੰਦੀ ਕਦੀ ਕਦੀ, ਹਨਾ।
ਆ ਦੇ ਇਹਨੂੰ ਹੁਣ ਵੀ ਨਹੀਂ ਹੈਗੀ ਇਹਨੂੰ ਅਕਲ।
ਤੇ ਕੋਈ ਗੱਲ ਨਹੀਂ। ਫਤਿਹ ਫਤਿਹ ਫਤਿਹ, ਤੁਸੀਂ ਕਿਤੇ ਡੋਲ ਨਾ ਦਿਓ।
ਲਾਫਿੰਗ ਗੈਸ,
ਮਾਸੀ ਬਸ ਕਰੋ।
ਦਮਨ ਚਲੀ ਗਈ ਨਹਾਣ,
ਲਾਫਿੰਗ ਗੈਸ।
ਹੂੰ।
ਪਰ ਦਮੂ ਤੋਂ ਪਹਿਲਾਂ ਹੀ ਅਸੀਂ ਮੈਨੂੰ ਲੱਗਦਾ ਆਉਂਦਿਆਂ ਖਾ ਲੈਣਾ ਪੀਜ਼ਾ। ਇਹ ਵਿਚਾਰੇ ਆ ਤੇ ਗਏ ਨੇ, ਪਰ ਇਹਨਾਂ ਕੋਲ ਕੱਪੜੇ ਸੰਗਰੂਰੋਂ ਲੈ ਕੇ ਨਹੀਂ ਆਏ ਕਿਉਂਕਿ ਪਤਾ ਨਹੀਂ ਵੀ ਸਕੂਲ ਤੋਂ ਇੱਧਰ ਆਉਣਾ।
ਸੰਗਰੂਰ ਵੀ ਕੱਪੜੇ ਲੈ ਕੇ ਆਏ।
ਹੋਰ ਇੱਥੇ ਰੱਖਣੇ ਚਾਹੀਦੇ ਨੇ ਹਨਾ, ਤੁਹਾਡਾ ਇੱਕ ਇੱਕ ਡਰੈਸ ਇੱਥੇ ਰੱਖਾਂਗੇ। ਤੇ ਅੱਜ ਇਹ ਵਿਚਾਰੇ ਆਈ ਨੇ ਇੱਧਰ, ਬੰਦੇ ਦੀ ਪੀਜ਼ਾ ਖਾ ਕੇ ਬੱਸ ਹੋ ਗਈ ਹੈ, ਪਰ ਉਹ ਬੰਦਾ ਅਜੇ ਵੀ ਖਾਣਾ ਚਾਹੁੰਦਾ ਹੈ ਹਨਾ ਫਤਿਹ। ਪਰ ਹੁਣ ਏਦਾਂ ਕੁ ਖਾ ਕੇ ਕਹੋ, ਦੇਖੋ ਉੱਤੋਂ ਸਾਰਾ ਕੁਝ ਤੇ ਲਾਈ ਜਾ ਰਿਹਾ, ਦੇਖੋ ਸਬਜ਼ੀਆਂ ਕੌਨਸ ਸਾਰਾ ਕੁਝ ਕੱਢਤਾ ਤੇ ਖਾਧਾ ਕੀ, ਕੁਝ ਵੀ ਨਹੀਂ ਹੈ।
ਫਤਿਹ, ਕੀ ਕਰ ਰਹੇ ਹੈ ਆਕੇ ਤੁਸੀਂ ਕਹਿੰਦੇ? ਦਮੂ, ਇਹ ਕੀ ਕਰਵਾ ਰਿਹਾ ਤੇਰੇ ਤੋਂ? ਫਤਿਹ, ਥੋੜੀ ਕੋਲਡ ਡਰਿੰਕ ਦੇ ਦੋ ਮੈਨੂੰ, ਪੀਜ਼ਾ ਅੜ ਗਿਆ ਮੇਰੇ ਗਲ 'ਚ। ਦਮੂ, ਆਹ ਵਾਲਾ ਫਲੇਵਰ ਕੁਝ ਖਾਸ ਨਹੀਂ ਨਾ।
ਸਾਰੇ ਤੋਂ ਮੁਕਾ ਗਏ।
ਫਿੱਕਾ ਜਿਹਾ ਨਾ। ਨਹੀਂ, ਫਿੱਕਾ ਤੇ ਦਮਨ ਉਹ ਵੀ ਸੀ, ਉਹ ਵੀ ਨਹੀਂ ਵਧੀਆ ਇੰਨਾ।
ਪਨੀਰ ਪਨੀਰ ਖਾਓ।
ਕੋਈ ਨਹੀਂ, ਅਜੇ ਢਿੱਡ ਭਰ ਗਿਆ ਤਾਂ ਨਹੀਂ ਵਧੀਆ ਲੱਗ ਰਿਹਾ। ਪਾਪਾ ਨੇ ਵਿਚਾਰੇ ਨੇ ਦੋ ਵੱਡੇ ਭੇਜੇ ਨੇ ਪੀਜ਼ੇ, ਐਵੇਂ ਨਹੀਂ ਕਿ ਕਿਤੇ ਛੋਟਾ ਮੋਟਾ ਭੇਜਿਆ।
ਪਾਪਾ ਨੂੰ ਲੱਗਿਆ
ਬਾਕੀ ਰੱਖ ਦਿਓ, ਕੋਈ ਨੀ, ਜਦੋਂ ਸ਼ਾਮ ਨੂੰ ਚਾਹ ਬਣਾਵਾਂਗੇ ਨਾ, ਇੱਕ ਕੋਕ ਨਾ ਖਾਧਾ, ਇੱਕ ਚਾਹ ਨਾ ਖਾ ਲਾਂਗੇ, ਠੀਕ ਹੈ? ਕੋਲਡ ਡਰਿੰਕ ਘੱਟ ਪੀਣ ਨਾਲ ਢਿੱਡ ਆਫਰ ਜਾਂਦਾ, ਫਿਰ ਨਹੀਂ ਖਾਧਾ ਜਾਂਦਾ।
ਜਦ ਸਾਹਮਣੇ ਨਾਲ ਕਾਲੇ ਹੋਏ ਨੇ।
ਹੁਣ ਮੇਰੀ ਗੱਲ ਸੁਣੋ, ਸਾਰੇ ਜਣੇ ਘੜੀ ਪੈ ਜਾਓ, ਮੈਂ ਵੀ ਬਹੁਤ ਥੱਕੀ ਹੋਈ ਹਾਂ, ਸਵੇਰ ਦੀ ਉੱਠੀ ਹੋਈ ਹਾਂ ਮੈਂ। ਤੇ ਅੱਜ ਦਾ ਵਲੌਗ ਬਹੁਤ ਛੋਟਾ ਹੀ ਬਣਨਾ ਆ ਕਿਉਂਕਿ ਟਾਈਮ ਹੈ ਨਹੀਂ। ਹੁਣੇ ਹੀ ਬਸ ਲੇਟੈਸਟ ਸ਼ੂਟ ਕਰਕੇ ਮੈਂ ਪਾ ਰਹੀ ਹਾਂ। ਤੇ ਹੁਣ ਤੁਹਾਨੂੰ ਅਸੀਂ ਮਿਲਾਂਗੇ ਮੇਬੀ ਮੰਡੇ ਨੂੰ, ਕਿਉਂਕਿ ਕੱਲ ਤਾਂ ਮੇਬੀ ਸੰਡੇ ਆ ਤੇ ਸ਼ਾਇਦ ਮੈਂ ਵਲੌਗ ਨਹੀਂ ਪਾਣਾ ਹੈਗਾ।
ਫਤਿਹ, ਟੱਕਣ ਲਾ ਦਾ ਕੋਲਡ ਡਰਿੰਕ ਦਾ।
ਤੇ ਆਪਾਂ ਤੁਹਾਨੂੰ ਕੱਲ ਪਰਸੋਂ ਮਿਲਾਂਗੇ। ਟਾਟਾ ਬਾਏ ਬਾਏ ਕਰ ਦੋ।
ਟਾਟਾ ਬਾਏ ਬਾਏ, ਸਤਿ ਸ਼੍ਰੀ ਅਕਾਲ।
ਤੇ ਅਸੀਂ ਪੀਜ਼ਾ ਖਾ ਲਈਏ। ਹਾਂਜੀ ਫਤਿਹ ਜੀ, ਫਤਿਹ ਸਿੰਘ ਜੀ ਬਾਰ-ਬਾਰ ਰਿੰਗ ਲਾਈਟ ਲਾ ਰਹੇ ਨੇ।
ਵਾਹ, ਉਹ ਰੈਡ ਰੈਡ ਹੋਈ ਓਏ, ਕਿੱਡੀ ਰੈਡ ਹੋਈ ਓਏ।
ਓਏ ਓਏ, ਕਿੱਡੀ ਲੇਟ ਹੋ ਗਈ ਓਏ। ਹੁਣ ਵਿਚਾਰੇ ਕੋਲ ਕੱਪੜੇ ਹੈ ਨਹੀਂ, ਹੁਣ ਸੋਚਣ ਦਿਆ ਵੀ ਮੈਂ ਕੀ ਕਰਾਂ। ਫਤਿਹ, ਤੁਹਾਡੇ ਇੱਥੇ ਮੈਂ ਕੁਛ ਹੋਰ ਕਰਕੇ ਕਰਦੀ ਹਾਂ, ਤੁਹਾਡੇ ਕੱਪੜੇ ਕੁਛ ਇੱਥੇ ਰੱਖ ਕੇ ਜਾਊਂਗੀ, ਠੀਕ ਹੈ?
ਵਾਹ।
ਫਤਿਹ, ਹੁਣ ਸੌਂ ਜਾਓ ਘੜੀ।
ਇਹਨੇ ਸਾਈਜ਼ ਪਾਈ।
ਓਕੇ।